ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਾਣੀ ਕੁਝ ਇਸ ਤਰ੍ਹਾਂ ਹੈ, ਜੋ ਆਪਾਂ ਕਰਮ ਕਰਦੇ ਉਹ ਆਪਣੇ ਕੋਲ ਵਾਪਸ ਆਉਂਦਾ ਹੈ। ਉਹ ਕਿਸ ਤਰ੍ਹਾਂ, ਸੁਣੋ ਜੀ। ਇੱਕ ਪਿੰਡ ਵਿੱਚ ਇੱਕ ਦੁੱਧ ਵੇਚਣ ਵਾਲਾ ਰਹਿੰਦਾ ਸੀ। ਉਹ ਦੁੱਧ ਵੇਚਣ ਸ਼ਹਿਰ ਜਾਂਦਾ ਸੀ। ਜਦੋਂ ਸ਼ਹਿਰ ਜਾਂਦਾ ਸੀ ਤਾਂ ਰਸਤੇ ਵਿੱਚ ਇੱਕ ਨਦੀ ਪੈਂਦੀ ਸੀ। ਉਹ ਨਦੀ ਬੇੜੀ ਵਿੱਚ ਸਵਾਰ ਹੋ ਕੇ ਪਾਰ ਕਰਦਾ ਸੀ। ਉਸ ਤੋਂ ਪਹਿਲਾਂ ਉਹ ਨਦੀ ਵਿੱਚੋਂ ਪਾਣੀ ਦੁੱਧ ਵਿੱਚ ਮਿਲਾ ਦਿੰਦਾ ਸੀ ਅਤੇ ਫਿਰ ਜਾ ਕੇ ਦੁੱਧ ਸ਼ਹਿਰ ਵਿੱਚ ਵੇਚ ਦਿੰਦਾ। ਇਸੇ ਤਰ੍ਹਾਂ ਕਰਦੇ ਕਰਦੇ ਕਈ ਸਾਲ ਬੀਤ ਗਏ। ਉਸਦਾ ਲੜਕਾ ਜਵਾਨ ਹੋ ਗਿਆ ਅਤੇ ਸ਼ਾਦੀ ਲਾਇਕ ਹੋ ਗਿਆ। ਇੱਕ ਦਿਨ ਉਸਦੀ ਸ਼ਾਦੀ ਪੱਕੀ ਹੋ ਗਈ ਅਤੇ ਦੁੱਧ ਵਾਲਾ ਸ਼ਹਿਰ ਤੋਂ ਸਮਾਨ ਲੈਣ ਗਿਆ। ਬਹੁਤ ਸਾਰਾ ਕੀਮਤੀ ਸਮਾਨ ਖਰੀਦ ਕੇ ਜਦੋਂ ਉਹ ਦੁੱਧ ਵਾਲਾ ਨਦੀ ਪਾਰ ਕਰਨ ਲੱਗਾ ਤਾਂ ਨਦੀ ਵਿੱਚ ਪਾਣੀ ਦਾ ਵਹਾਅ ਤੇਜ਼ ਹੋ ਗਿਆ ਅਤੇ ਕਿਸ਼ਤੀ ਵਿੱਚ ਸਮਾਨ ਜ਼ਿਆਦਾ ਹੋਣ ਕਰਕੇ ਕਿਸ਼ਤੀ ਕੰਟਰੋਲ ਨਹੀਂ ਹੋਈ ਅਤੇ ਸਾਰਾ ਸਮਾਨ ਰੁੜ੍ਹ ਗਿਆ। ਜਿਉਂ ਤਿਉਂ ਦੁੱਧ ਵਾਲੇ ਦੀ ਜਾਨ ਬਚ ਗਈ ਅਤੇ ਉਹ ਨਦੀ ਕਿਨਾਰੇ ਬੈਠ ਕੇ ਉੱਚੀ ਉੱਚੀ ਰੋਣ ਲੱਗਾ ਅਤੇ ਨਦੀ ਵਿੱਚੋਂ ਆਵਾਜ਼ ਆਈ, ਜੋ ਤੇਰਾ ਨਹੀਂ ਸੀ ਉਹ ਰੁੜ੍ਹ ਗਿਆ ਹੈ, ਕਿਉਂਕਿ ਜਿਹੜਾ ਨਦੀ ਦਾ ਪਾਣੀ ਤੂੰ ਦੁੱਧ ਵਿੱਚ ਮਿਲਾਉਂਦਾ ਸੀ ਉਹ ਨਦੀ ਲੈ ਗਈ। ਇਸ ਲਈ ਜੋ ਕਰਮ ਆਪਾਂ ਕਰਦੇ ਹਾਂ ਉਹ ਆਪਣੇ ਕੋਲ ਵਾਪਸ ਆਉਂਦਾ ਹੈ। ਇਸੇ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਲਈ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਸਾਰੇ ਦੋਸਤਾਂ ਦਾ।